ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅਪਾਰ ਬਖਸ਼ਿਸ਼ ਕਿਰਪਾ ਦੇ ਸਦਕਾ ਦਮਦਮੀ ਟਕਸਾਲ 'ਚ ਵਿੱਦਿਆ ਪ੍ਰਾਪਤ ਕਰਨ ਤੋਂ ਬਾਅਦ ਪਿਛਲੇ 28 ਸਾਲ ਤੋਂ ਦੇਸ਼ ਪਰਦੇਸ ਦੇ ਅੰਦਰ, ਪੂਰਾ ਭਾਰਤ ਹੀ ਨਹੀਂ, ਪੰਜਾਬ ਤੇ ਹਰਿਆਣਾ ਹੀ ਨਹੀਂ, ਤਕਰੀਬਨ 20-25 ਮੁਲਕਾਂ ਦੇ ਵਿੱਚ ਧਰਮ ਪ੍ਰਚਾਰ ਕਰਨ ਲਈ ਮੈਨੂੰ ਜਾਣ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ। Canada, England, German, France, Italy, New Zealand, ਇੱਥੋਂ ਤੱਕ ਕਿ ਸਤਿਗੁਰੂ ਦੀ ਕਿਰਪਾ ਸਦਕਾ ਨਨਕਾਣਾ ਸਾਹਿਬ, ਪੰਜਾ ਸਾਹਿਬ, ਪਿਸ਼ਾਵਰ ਤੱਕ ਦੀਵਾਨ ਸਜਾਉਣ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ। ਸੋ ਪਿਛਲੇ 28 ਸਾਲਾਂ ਤੋਂ ਧਰਮ ਪ੍ਰਚਾਰ, ਅੰਮ੍ਰਿਤ ਸੰਚਾਰ ਦੀ ਲਹਿਰ ਜਿਹੜੀ ਲਗਾਤਾਰ ਜਾਰੀ ਹੈ। ਉਸੇ ਸੇਵਾਵਾਂ ਨੂੰ ਵੇਖਦਿਆਂ ਅੱਜ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਹਾਊਸ ਨੇ ਜਦੋਂ 28 ਮਾਰਚ 2024 ਨੂੰ ਮੁੱਖ ਦਫ਼ਤਰ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਕੁਰੂਕਸ਼ੇਤਰ ਹਰਿਆਣਾ ਵਿਖੇ ਜਦੋਂ ਜਨਰਲ ਇਜਲਾਸ ਹੋਇਆ, ਤਾਂ ਉਹਦੇ ਵਿੱਚ ਨਵੇਂ ਸਿਰੇ ਤੋਂ ਜਿਹੜੀ ਚੋਣ ਹੋਈ ਹੈ, ਜਿਹਦੇ ਵਿੱਚ ਸਰਦਾਰ ਭੁਪਿੰਦਰ ਸਿੰਘ ਅਸੰਧ, ਇਹਨਾਂ ਨੂੰ ਪ੍ਰਧਾਨ ਸਰਬਸੰਮਤੀ ਨਾਲ ਚੁਣਿਆ ਗਿਆ। ਫਿਰ ਸਰਦਾਰ ਸੁਦਰਸ਼ਨ ਸਿੰਘ ਜੀ ਸਹਿਗਲ, ਉਹਨਾਂ ਨੂੰ ਸੀਨੀਅਰ ਮੀਤ ਪ੍ਰਧਾਨ ਚੁਣਿਆ ਗਿਆ। ਫਿਰ ਬੀਬੀ ਰਵਿੰਦਰ ਕੌਰ ਜੀ ਅਜ਼ਰਾਣਾ, ਉਹਨਾਂ ਨੂੰ ਜੂਨੀਅਰ ਮੀਤ ਪ੍ਰਧਾਨ ਜਿਹੜਾ ਚੁਣਿਆ ਗਿਆ। ਇਹ ਜਿਹੜੀਆਂ ਤਿੰਨ ਚੋਣਾਂ ਸੀ, ਸਰਬਸੰਮਤੀ ਦੇ ਨਾਲ ਸੰਪੰਨ ਹੋਈਆਂ। 35 ਮੈਂਬਰਾਂ ਦੇ ਵਿੱਚੋਂ 33 ਮੈਂਬਰ ਜਿਹੜੇ ਉਹ ਹਾਜ਼ਰ ਸੀਗੇ ਔਰ ਇਸ ਚੋਣ ਨੂੰ 30 ਮੈਂਬਰਾਂ ਨੇ ਆਪਣਾ ਸਮਰਥਨ ਦਿੱਤਾ ਸੀ। 28 ਹਾਜ਼ਰ ਸਨ, ਦੋਵਾਂ ਨੇ ਫੋਨ ਦੇ ਉੱਤੇ, ਇੱਕ ਕੈਨੇਡਾ ਸਨ, ਇੱਕ ਗੁੜਗਾਉਂ ਸਨ, ਤਾਂ ਉਹਨਾਂ ਨੇ ਆਪਣਾ ਸਮਰਥਨ ਦਿੱਤਾ। ਔਰ ਉਸ ਤੋਂ ਬਾਅਦ ਜਨਰਲ ਸਕੱਤਰ ਦੀ ਚੋਣ ਵੇਲੇ ਰਮਨੀਕ ਸਿੰਘ ਮਾਨ ਜਿਹੜੇ ਸੀ, ਉਹਨਾਂ ਨੂੰ ਕੈਂਡੀਡੇਟ ਖੜਾ ਕੀਤਾ ਸੀਗਾ ਔਰ ਦੂਸਰੇ ਪਾਸੇ ਸਾਡੇ ਵੱਲੋਂ ਸਰਦਾਰ ਸੁਖਵਿੰਦਰ ਸਿੰਘ ਮੰਡੇਬਰ ਜਮਨਾ ਨਗਰ ਤੋਂ, ਉਹਨਾਂ ਨੂੰ ਖੜੇ ਕੀਤਾ ਗਿਆ। ਤਿੰਨ ਚੋਣਾਂ ਜਿਹੜੀਆਂ ਸੀ ਪ੍ਰਧਾਨਗੀ ਦੀਆਂ, ਉਹ ਤਾਂ ਸਰਬਸੰਮਤੀ ਨਾਲ ਹੋਈਆਂ। ਜਨਰਲ ਸਕੱਤਰ ਦੀ ਚੋਣ ਤੇ ਜਿਹੜਾ ਸੀਗਾ ਉਹ ਦੋ ਕੈਂਡੀਡੇਟ ਹੋਣ ਕਰਕੇ ਚੋਣ ਹੋਈ ਔਰ ਚੋਣ ਵੀ ਬੜੀ ਪਾਰਦਰਸ਼ੀ, ਸਿੱਧੇ ਤਰੀਕੇ ਨਾਲ ਵੀਡੀਓ ਰਿਕਾਰਡਿੰਗ ਚੱਲ ਰਹੀ ਸੀ ਔਰ ਮੈਂਬਰਾਂ ਨੇ ਹੱਥ ਖੜੇ ਕਰਕੇ ਆਪਣਾ ਸਮਰਥਨ ਦਿੱਤਾ, ਜਦੋਂ ਕਿ ਰਮਨੀਕ ਸਿੰਘ ਮਾਨ ਨੂੰ ਤਕਰੀਬਨ 4 ਵੋਟਾਂ ਔਰ ਬਾਕੀ ਜਿਹੜੇ ਸੁਖਵਿੰਦਰ ਸਿੰਘ ਮੰਡੇਬਰ ਸੀ, ਉਹਨਾਂ ਨੂੰ 28 ਵੋਟਾਂ ਜਿਹੜੀਆਂ ਸੀਗੀਆਂ ਉਹ ਹੋਈਆਂ। ਉਸ ਤੋਂ ਬਾਅਦ ਰਮਨੀਕ ਸਿੰਘ ਮਾਨ, ਉਹਨਾਂ ਦੇ ਸਾਥੀ ਜਿਹੜੇ ਸੀ, ਹਾਰਨ ਤੋਂ ਬਾਅਦ ਵਾਕਆਊਟ ਕਰਕੇ ਚਲੇ ਗਏ। ਔਰ ਦੂਸਰੇ ਪਾਸੇ ਜਨਰਲ ਹਾਊਸ ਨੇ ਸਰਬਸੰਮਤੀ ਦੇ ਨਾਲ 6 ਐਗਜ਼ੈਕਟਿਵ ਮੈਂਬਰ ਚੁਣੇ, ਜਿਨ੍ਹਾਂ ਵਿੱਚ ਸਰਦਾਰ ਬਲਦੇਵ ਸਿੰਘ ਖਾਲਸਾ, ਜਿਹੜੇ ਲੰਬੇ ਸਮੇਂ ਤੋਂ ਸ਼੍ਰੋਮਣੀ ਕਮੇਟੀ ਦੇ ਮੈਂਬਰ ਰਹੇ ਤੇ ਹੁਣ ਅਸਤੀਫਾ ਦੇ ਕੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਬਣੇ ਨੇ। ਜਿਵੇਂ ਸਰਦਾਰ ਭੁਪਿੰਦਰ ਸਿੰਘ ਸੰਧ, ਇਹਨਾਂ ਨੇ ਵੀ ਸ਼੍ਰੋਮਣੀ ਕਮੇਟੀ ਦਾ ਅਸਤੀਫਾ ਦਿੱਤਾ ਤੇ ਇਧਰ ਮੁੱਖ ਸੇਵਾਦਾਰ ਜਿਹੜਾ ਉਹ ਬਣੇ ਹਰਿਆਣਾ ਕਮੇਟੀ 'ਚ, ਇਹਨਾਂ ਨੂੰ ਐਗਜ਼ੈਕਟਿਵ ਮੈਂਬਰ ਚੁਣਿਆ ਗਿਆ। ਇਸੇ ਤਰ੍ਹਾਂ ਸਰਦਾਰ ਜਗਸੀਤ ਸਿੰਘ ਮੰਗਿਆਣਾ, ਜਿਹੜੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਲੰਬੇ ਸਮੇਂ ਤੋਂ, ਉਹਨਾਂ ਨੂੰ ਐਗਜ਼ੈਕਟਿਵ ਮੈਂਬਰ ਚੁਣਿਆ ਗਿਆ ਸਰਬਸੰਮਤੀ ਨਾਲ। ਦਾਸ ਨੂੰ ਜਿਹੜਾ ਸੀਗਾ ਉਹ ਐਗਜ਼ੈਕਟਿਵ ਮੈਂਬਰ ਦੀ ਨਾਲ ਜਿਹੜੀ ਸੇਵਾ ਧਰਮ ਪ੍ਰਚਾਰ ਦੇ ਨਾਲ ਨਾਲ ਚੇਅਰਮੈਨ ਧਰਮ ਪ੍ਰਚਾਰ ਵਿਦ ਐਗਜ਼ੈਕਟਿਵ ਮੈਂਬਰ, ਔਰ ਸਰਦਾਰ ਟੀਪੀ ਸਿੰਘ ਜੀ ਅੰਬਾਲੇ ਤੋਂ ਸਾਡੇ, ਉਹਨਾਂ ਨੂੰ ਐਗਜ਼ੈਕਟਿਵ ਮੈਂਬਰ ਚੁਣਿਆ ਗਿਆ। ਸਰਦਾਰ ਤਜਿੰਦਰਪਾਲ ਸਿੰਘ ਨਾਰਨੌਲ ਮਹਿੰਦਰਗੜ੍ਹ ਤੋਂ, ਉਹਨਾਂ ਨੂੰ ਐਗਜ਼ੈਕਟਿਵ ਮੈਂਬਰ ਚੁਣਿਆ ਗਿਆ ਤੇ ਸਰਦਾਰ ਸੁਦਰਸ਼ਨ ਸਿੰਘ ਗਾਵੜੀ ਭਵਾਨੀ ਤੋਂ, ਉਹਨਾਂ ਨੂੰ ਐਗਜ਼ੈਕਟਿਵ ਮੈਂਬਰ ਜਿਹੜਾ ਸੀ ਚੁਣਿਆ ਗਿਆ। ਸੋ ਉਸ ਦਿਨ ਜਦੋਂ ਇਹ 11 ਮੈਂਬਰੀ ਐਗਜ਼ੈਕਟਿਵ ਜਿਹੜੀ ਸੀ ਉਹ ਚੁਣੀ ਗਈ, ਦਾਸ ਨੂੰ ਧਰਮ ਪ੍ਰਚਾਰ ਦੀ ਸੇਵਾ ਦਿੱਤੀ ਗਈ, ਸਰਬਸੰਮਤੀ ਦੇ ਨਾਲ ਉੱਥੇ ਜਿਹੜੀ ਸੀ ਸਾਰੀ ਪ੍ਰਕਿਰਿਆ ਹੋਈ। ਤਾਂ ਮੈਂ ਗੁਰੂ ਦੀ ਕਿਰਪਾ ਦੇ ਸਦਕਾ ਇਹ ਬੇਨਤੀ ਕਰ ਸਕਦਾ ਕਿ ਵਾਹਿਗੁਰੂ ਅਕਾਲ ਪੁਰਖ ਨੇ ਜਿੱਦਾਂ ਪਹਿਲਾਂ ਸੇਵਾ ਲਈ ਆ, ਸਿੱਖ ਸੰਗਤਾਂ ਦਾ ਦੇਸ਼ ਵਿਦੇਸ਼ ਤੋਂ ਹਮੇਸ਼ਾ ਸਹਿਯੋਗ ਰਿਹਾ ਤੇ ਇਸੇ ਤਰ੍ਹਾਂ ਗੁਰੂ ਦੀ ਕਿਰਪਾ ਸਦਕਾ ਸੰਗਤਾਂ ਦਾ ਸਹਿਯੋਗ ਮੈਨੂੰ ਅਗਲੇ ਦਿਨ ਹੀ ਜਦੋਂ ਮੇਰੀ ਸੇਵਾ ਇਹ ਦਿੱਤੀ ਗਿਆ ਜਨਰਲ ਹਾਊਸ ਨੇ ਸਰਬਸੰਮਤੀ ਨਾਲ, ਤਾਂ ਸਕੱਤਰ ਧਰਮ ਪ੍ਰਚਾਰ ਮੇਰੇ ਕੋਲੇ ਪੁੱਜ ਗਿਆ ਔਰ ਨਾਲ ਦੀ ਨਾਲ ਅਸੀਂ ਧਰਮ ਪ੍ਰਚਾਰ ਦੀ ਸੇਵਾ ਕਿ ਪੂਰੇ ਹਰਿਆਣਾ ਦੇ ਸਾਡੇ ਜਿਹੜੇ ਗੁਰਦੁਆਰੇ ਹਰਿਆਣਾ ਕਮੇਟੀ ਕੋਲ, ਉਹਨਾਂ ਤੇ ਕਿੰਨੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਆ, ਉਹ ਰਿਪੋਰਟ ਮੈਨੂੰ ਦਿੱਤੀ ਜਾਵੇ, ਕਿੰਨੇ ਉਹਦੇ ਵਿੱਚ ਬਿਰਧ ਸਰੂਪ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।